ਸਾਰਿਆਂ ਨੂੰ ਪਹਿਲਾਂ ਮੈਂ ਸੁਭਜੀ ਕਾਂਗਰਸ ਦੀ ਲੀਡਰਸ਼ਿਪ ਵਿਸ਼ੇਸ਼ ਤੌਰ ਸਾਡੇ ਵਰਕਰ ਸਾਡੇ ਸਾਰੇ ਸਾਥੀ ਇਹ ਮੈਂ ਸਿੱਖੇ ਕਰਾਂ ਕਿ ਪੰਜਾਬ ਦੇ ਜਨਤਾ ਮੈਂ ਬਹੁਤ ਮਸ਼ਕੂਰ ਹਾਂ ਇਹ ਮੈਂ ਕਿਉਂ ਕਿਹਾ ਉਹਨਾਂ ਦੇ ਸ਼ਿਰਵਾ ਸਦਕਾ ਅੱਜ ਬਹੁਤ ਓਵਰਵੈਲਮਿੰਗ ਰਿਸਪੌਂਸ ਸਾਰੇ ਪੰਜਾਬ ਚੋਂ ਮਿਲਿਆ ਹਜ਼ਾਰਾਂ ਦੀ ਤعداد ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ਗਾਮ ਉਸਦੇ ਸੱਦੇ ਤੇ ਹਜ਼ਾਰਾਂ ਸਾਥੀ ਆਏ। ਚਾਹੀ ਤੋੜਾ ਪਿੱਛੇ ਦੇਖੋ ਇੱਕ ਗੱਲ ਸੁਣ ਲਓ ਜੋ ਕੁਝ ਵੀ ਹੋਇਆ ਭਾਈ ਭਾਈ ਤੁਸੀਂ ਸ਼ਰਮ ਤੋਂ ਰੱਖਦੇ ਕਿ ਪੋਲਿਟਿਕਲ ਬਣਦੇ ਆ ਜੇ ਅੱਜ ਅਸੀਂ ਲੀਡਰ ਆਫ ਦੀ ਆਪੋਜੀਸ਼ਨ ਜੇ ਮੈਂ ਕੋਈ ਸਵਾਲ ਕੀਤੇ ਨੇ ਕਿਉਂਕਿ ਪੰਜਾਬ ਦੇ ਜੋ ਹਾਲਾਤ ਆ ਯਾਰ ਪਾ ਕੇ ਲਾਓਗੇ ਹਾਲਾਤਾਂ ਤੋਂ ਅਸੀਂ ਚਿੰਤਤ ਸੀ ਸਾਹਿਬ ਅਸੀਂ ਸਾਰਿਆਂ ਨੇ ਯਾਰ ਜਿਹੜੀ ਬਹੁਤ ਭਾਰੀ ਪੀੜਾ ਸਮੁੱਚੇ ਪੰਜਾਬ ਨੇ ਅੱਗੇ ਦੁਨੀਆਂ ਦੇ ਪਾਉਣ 35000 ਤੋਂ ਵੱਧ ਪੰਜਾਬੀ ਪੰਜਾਬੀਆਂ ਦੀ ਸ਼ਹਾਦਤ ਹੋਈ ਜਿਹਦੇ ਵਿੱਚ 2400 ਕੱਲਾ ਪੰਜਾਬ ਦੀ ਏਕਤਾ ਨੂੰ ਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸ ਮੈਂਬਰ ਪੰਜਾਬ ਪਰਚਾਂਨ ਮੇਰੇ ਆ ਰਹੇ ਸਭ ਕੇ ਮਾਈਕ ਪੰਜਾਬ ਦੇ ਵਿੱਚ ਕਿੱਦੇ ਤੇ ਭੜੇ ਸ਼ੁਰੂ ਹੋਏ ਤਾਂ ਮੈਂ ਅੱਜ ਸੁਭੂਚੀ ਪੰਜਾਬ ਦੀ ਜਨਤਾ ਆਪਣੀ ਕਾਂਗਰਸ ਦੀ ਲੀਡਰਸ਼ਿਪ ਸ਼ੈਡੂ ਤੋਂ ਲੈ ਕੇ ਸੂਬੇ ਸਾਡੇ ਜ਼ਿਲ੍ਹਾ ਦੇ ਪ੍ਰਧਾਨਾਂ ਨੂੰ ਮੇਰੇ ਐਮ ਐਲ ਏ ਕੁਲੀਕ ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ ਸਾਡੇ ਪਿੰਡਾਂ ਦੇ ਜਾਣੇ ਲੱਗੇ ਆ ਜੇਵਲ ਤੇ ਜਿੰਨੇ ਵਰਕਰ ਸਾਥੀ ਸਾਡੇ ਸਰਪੰਚ ਪੰਚ ਉਹਨਾਂ ਦੇ ਸਹਿਵਾਸਤਕਾ ਪਲਾਡਾਂ ਦੀ ਲੜਾਈ ਬਾਰੇ ਹੋ ਰਹੀ ਹੈ ਲੜਦੇ ਰਵਾਂਗੇ ਇਹਨਾਂ ਨੇ ਅੱਜ ਭਾਜਾ ਜੀ ਆਧਾਰ ਕੀ ਸੀ ਇਹਨਾਂ ਦੀ ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਭੇਜੇ ਨੇ ਜਿਆ ਦੇ ਨੇ ਹੇਠੇ ਕਰੋਨਾ ਮਾਈਕਲ ਜੀ ਸਾਹਿਬਾ ਜੀ ਜਤਮਾ ਸੀ ਜਵਾਬ ਦਿੱਤੇ ਜੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋਡ ਹੋਏਗੀ ਅਸੀਂ ਤਿਆਰ ਹਾਂ ਸਰ 2 ਵਜੇ ਤੋਂ ਲੈ ਕੇ ਆ 8 ਵਜੇ ਵੇਖੋ 1 ਮਿੰਟ ਮੇਰੀ ਗੱਲ ਸੁਣ ਲੋ ਬਹੁਤ ਵੱਡੀ ਤਦਾਦ ਦੇ ਵਿੱਚ ਇਹ ਗਿਣਤੀ ਮਿੰਕ ਦੀ ਯਾਰੀ ਹੱਥ ਕੀ ਜਾਏ ਯਾਰ ਪਰ ਤੁਸੀਂ ਵੇਖ ਲਓ 2 ਵਜੇ ਦੇ ਗਏ ਆ ਤੇ ਹੁਣ 8 ਵਜੇ 8 ਵਜੇ 6 ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ ਦੀ ਆਪੋਜੀਸ਼ਨ ਕੋਈ ਮੈਂ ਕੋਈ ਵੱਡੀ ਹਸਤੀ ਨਹੀਂ ਆ ਪਰ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ ਡੈਮੋਕ੍ਰੇਸੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿੰਿਸਟਰ ਕਿਹਾ ਜਾਂਦਾ ਹੈ ਸੀਐਮ ਤੋਂ ਬਾਅਦ ਨੰਬਰ 2 ਦੀ ਪੋਜੀਸ਼ਨ ਹੱਥ ਵਿੱਚ ਬਣੇਗੀ ਇਹ ਨੰਬਰ 2 ਦੀ ਪੋਜੀਸ਼ਨ ਵਾਲੇ ਨੂੰ ਅਸੀਂ ਥਾਣੇ ਵਿੱਚ ਲਿਆ ਕੇ 6 ਘੰਟੇ ਉਹਦੀ ਸਸਟੇਨਡ ਇੰਟਰੋਗੇਸ਼ਨ ਕਰ ਸਕਦੇ ਹਾਂ ਕਿ ਆਪ ਪੰਜਾਬੀ ਤੱਕਿਆ ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਨਹੀਂ ਹੈ ਮਾਈਕ ਥੋੜਾ ਨੀਚੇ ਅਸੀਂ ਪੰਜਾਬ ਦੇ ਵਿੱਚ ਆ ਰਹੇ ਹਾਂ ਕਿ ਕਾਨੂੰਨ ਦੀ ਜਿਹੜੀ ਵਿਵਸਥਾ ਵਿਗੜ ਰਹੀ ਸੀ ਅਸੀਂ ਆਪਣਾ ਖੱਸ਼ਾ ਜ਼ਰਬੀਤਾ ਸੀ ਕਿਉਂਕਿ ਅਸੀਂ 90 ਅਸੀਂ 80 ਤੇ 90 ਦੇ ਦਹਾਕੇ ਵਿੱਚ ਵੀ ਰਹੇ ਹਾਂ ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ ਸਾਨੂੰ ਇਹ ਸੀ ਕਿ ਪੰਜਾਬ ਦੇ ਉਹ ਹਾਲਾਤ ਇੱਕ ਵਾਰ ਫੇਰ ਰਿਪੀਟ ਨਾ ਹੋਵੇ ਸਾਡਾ ਕਸੂਰ ਇੰਨਾ ਸੀ ਇਹ ਗੱਲ ਮੇਰਾ خیال ਹੈ ਭਗਵਾਨ ਤੋਂ ਬਾਅਦ ਇਹ ਜਿਹੜੀ ਹੈ ਇਹ ਸਰਦਾਰ ਜੀ ਤੁਸੀਂ ਹੋ ਜੋ ਮੈਂ ਸਮਝਣਾ ਕੇਸ ਇਹ ਮੇਰੀ ਨਹੀਂ ਮੇਰੀ ਜਮਾਤ ਦੀ ਮੇਰੀ ਪਾਰਟੀ ਦੀ ਨੈਸ਼ਨਲ ਕਾਂਗਰਸ ਦੀ ਨਹੀਂ ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਇਹ ਉਹਦੀ ਤੋਹੀਨ ਕੀਤੀ ਇਹ ਬਹੁਤ ਵੱਡੀ ਤੋਹੀਨ ਹੈ ਕਨਸਟੀਟਿਊਸ਼ਨ ਪੋਜੀਸ਼ਨ ਦੀ ਹੈ ਇਹ ਲੀਡਰ ਆਫ ਦੀ ਆਪੋਜੀਸ਼ਨ ਉਹ ਇੱਕ ਥਾਣੇ ਵਿੱਚ 6 ਘੰਟੇ ਸਸਟੇਨਡ ਇੰਟਰੋਗੇਸ਼ਨ ਉਹਦੀ ਕੀਤੀ ਜਾ ਸਕਦੀ ਹੈ ਇੱਕ ਸਧਾਰਨ ਪੰਜਾਬੀ ਦਾ ਇੱਥੇ ਕੀ ਹਾਲ ਹੋਏ ਤੋ ਇਸ ਦਾ ਵਿਵਹਾਰ ਕਿਦਾਂ ਦਾ ਰਿਹਾ ਪੰਜਾਬ ਪੁਲਿਸ ਦਾ ਬਾਈਬਾ ਸਾਹਿਬ ਵੱਲੋਂ ਉਹ ਯਾਰ ਮੈਂ ਮੈਂ ਪੰਜਾਬ ਪੁਲਿਸ ਦਾ ਵਿਵਹਾਰ ਕਿਵੇਂ ਦਾ ਸੀ ਕਰਦੇ ਸਾਹਮਣੇ ਆ ਕੇ ਕਿਹਾ ਜੇ ਮਹਿਰਬਾਨ ਜੀ ਅੱਛਾ ਲੋਕ ਬੈਠੇ ਨੇ ਵੇਖੋ ਗੱਲ ਇਹ ਸਿਰ ਤੇ ਕਰ ਲਾਂ ਕੈਮਰਾ ਮੈਂ ਪੁਲਿਸ ਦਾ ਵਿਵਹਾਰ ਬੱਤੇ ਵਿਸ਼ੇਸ਼ ਤੌਰ ਤੇ ਪੰਜਾਬ ਪੁਲਿਸ ਦਾ ਵਿਵਹਾਰ ਤੇ ਤੁਹਾਨੂੰ ਸਾਰੇ ਨੂੰ ਇਸ ਕੇ ਸਮਝਾ ਹੁੰਦਾ ਬਟ ਅਸੀਂ ਪਿਆਰੇ ਕਰਨ ਯਾਰ ਹਮੇਸ਼ਾ ਦਸਵੀਂ ਪਾਤਸ਼ਾਹੀ ਦੇ ਅਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਤਲੜੇ ਹੋ ਕੇ ਲੜਾਈ ਲੜਨੀ ਹੈ ਸੱਚਾਈ ਦੀ ਲੜਾਈ ਲੜਨੀ ਹੈ ਅਸੀਂ ਉਹਦੇ ਤੇ ਪਹਿਰਾ ਦਿੰਨੇ ਆ ਬਾਕੀ ਸਾਨੂੰ ਕਿਸੇ ਗੱਲ ਦੀ ਕੋਈ ਪਰਹੋਰ ਅੱਗੇ ਜੁੜਾ ਰੰਦਾਵਾ ਜੀ ਆਏ ਨੇ ਰਾਜਾ ਮੇਰਾ ਛੋਟਾ ਜੀ ਨੇ ਹੁਣੇ ਹੁਣ ਕਦਮ ਨਹੀਂ ਚੁੱਕਿਆ ਜੀ ਜੀ ਕਿਹੜੇ ਸਵਾਲਾਂ ਦਾ ਜਵਾਬ ਦਿੱਤੇ ਗਿਆ ਸੈਟੀਸਫਾਈਂਅਰ ਹੋ ਗਿਆ ਕਿ ਦੁਬਾਰਾ ਫਿਰ ਬੁਲਾਇਆ ਦੇਖੋ ਮੇਰੀ ਗੱਲ ਸੁਣ ਲਓ ਮੈਂ ਆਪਣੀ ਨੌਲੇਜ ਦੇ ਬਸਿਰ ਆ ਰਿਹਾ ਹਾਂ ਨਾ ਅਗੇ ਭਾਈ ਸ਼ੇਧ ਦੇ ਮੁਤਾਬਕ ਹਰ ਗੱਲ ਉਹਨਾਂ ਨੂੰ ਸਚਾਈ ਨਾਲ ਪੇਸ਼